ਅੱਜ ਮੋਗੇ ਜ਼ਿਲ੍ਹੇ ਦੇ ਸਾਰੇ ਮੀਡੀਆ ਵਾਲੇ ਬੁਲਾਏ ਸੀਗੇ, ਪ੍ਰੈਸ ਮੀਟ ਕੀਤੀ ਹੈ, ਕਿਉਂਕਿ ਅੱਜ ਵਰਲਡ ਪ੍ਰੈਸ ਡੇ ਵੀ। ਪਿਛਲੀ ਲੋਕ ਸਭਾ ਦੇ ਵਿੱਚ ਮੋਗੇ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਸਿਰਫ 59% ਸੀ ਤੇ ਇਸ ਵਾਰ ਆਪਾਂ ਨੇ ਉਹ 70 ਤੋਂ ਉੱਪਰ ਲੈ ਕੇ ਜਾਣੀ ਹੈ, ਤਾਂ ਕਿ ਅਸੀਂ ਉਹ ਪੂਰੇ ਦੇਸ਼ ਦੇ ਘੱਟ ਪੋਲਿੰਗ ਵਾਲੇ ਜ਼ਿਲ੍ਹਿਆਂ ਦੇ ਵਿੱਚ ਸ਼ੁਮਾਰ ਨਾ ਹੋਈਏ, ਅਸੀਂ ਵੱਧ ਵਾਲਿਆਂ 'ਚ ਆਈਏ।
ਵੋਟਰ ਆਪਣੇ ਸਮਾਜ ਦਾ ਮਹੱਤਵਪੂਰਨ ਹਿੱਸਾ ਹਨ ਤੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੀ ਸਮੱਸਿਆਵਾਂ ਸੁਣੀਆਂ ਗਈਆਂ, ਜਿਹੜੇ ਉਹਨਾਂ ਦੇ ਪ੍ਰਸ਼ਨ ਸੀ ਜਿਨ੍ਹਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਸੀ ਉਹ ਦੱਸਿਆ ਗਿਆ।
कर रहे हैं कि जो मतदाता जिनकी एज 85 इयर्स से ज़्यादा है या फिर जिसकी डिसेबिलिटी 40% से ज़्यादा है, उसको वोट फ्रॉम होम की सुविधा मिले। तो है कि टोटल हमने 622 रूरल बूथ्स, 182 अर्बन बूथ्स और टोटल 804 बूथ हमने यहाँ पे बनाए हैं मोगा हमारे डिस्ट्रिक्ट में। साथ ही हमारे पास सीनियर सिटीजन्स वोट और PWD voters.
ਅੱਜ ਪ੍ਰੈਸ ਨਾਲ ਮੀਟ ਕੀਤੀ ਹੈਗੀ ਹੈ ਜੀ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਔਰ ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ ਚੋਣਾਂ ਨੂੰ ਸਕਸੈਸਫੁਲ ਕਰਨਾ।
ਹਾਂਜੀ, ਅੱਜ ਮੋਗੇ ਜ਼ਿਲ੍ਹੇ ਦੇ ਸਾਰੇ ਮੀਡੀਆ ਵਾਲੇ ਬੁਲਾਏ ਸੀਗੇ, ਪ੍ਰੈਸ ਮੀਟ ਕੀਤੀ ਹੈ, ਕਿਉਂਕਿ ਅੱਜ ਵਰਲਡ ਪ੍ਰੈਸ ਡੇ ਵੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਵਧਾਈ ਦਿੰਦਾ ਇਸ ਦਿਨ ਦੀ। ਤੇ ਇਸ ਮੀਟ ਦਾ ਮਕਸਦ ਇਹ ਸੀਗਾ ਕਿ ਜਿਵੇਂ ਆਪਣੇ 1 ਜੂਨ ਨੂੰ ਪੋਲਿੰਗ ਹੋਣੀ ਹੈ, ਜਿਹਦੇ ਲਈ 7 ਮਈ ਨੂੰ ਨੋਟੀਫਿਕੇਸ਼ਨ ਹੋ ਜਾਣੀ ਹੈ ਤੇ ਫਿਰ ਵੱਖ-ਵੱਖ ਸਟੇਜਸ ਤੋਂ ਹੁੰਦੇ ਹੋਏ 1 ਜੂਨ ਨੂੰ ਆਪਣਾ ਇਹ ਅਮਲ ਪੂਰਾ ਹੋ ਜਾਣਾ, ਫਿਰ 4 ਜੂਨ ਨੂੰ ਉਹਦੀ ਕਾਊਂਟਿੰਗ ਹੋਣੀ ਹੈ ਪੂਰੇ ਦੇਸ਼ ਦੇ ਨਾਲ ਹੀ। ਉਹਦੇ ਦੌਰਾਨ ਕੀ ਕੀ ਫੈਸਿਲਿਟੀਜ਼ ਦਿੱਤੀਆਂ ਗਈਆਂ ਨੇ, ਇਲੈਕਸ਼ਨ ਕਮਿਸ਼ਨ ਦੇ ਕੀ ਕੀ ਉਪਰਾਲੇ ਨੇਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਕੀ ਕੀ ਕਰ ਰਿਹਾ, ਉਹ ਸਾਰੀ ਗੱਲ ਬਾਰੇ ਜਾਣਕਾਰੀ ਦੇਣੀ ਸੀ ਤਾਂ ਕਿ ਤੁਹਾਡੇ ਮਾਧਿਅਮ ਰਾਹੀਂ ਉਹ ਆਮ ਪਬਲਿਕ ਦੇ ਵਿੱਚ ਪਹੁੰਚੇ ਕਿ ਕੀ ਕੀ ਫੈਸਿਲਿਟੀਜ਼ ਹੋਣਗੀਆਂ। ਜਿਵੇਂ ਗਰਮੀ ਦਾ ਦਿਨ ਹੋਏਗਾ ਪੋਲਿੰਗ ਵਾਲੇ ਦਿਨ, ਤਾਂ ਉਸ ਦਿਨ ਕਈਆਂ ਨੂੰ ਔਖਾ ਲੱਗੇਗਾ, ਤਾਂ ਉਹ ਸਾਰੀਆਂ ਫੈਸਿਲਿਟੀਜ਼ ਅਸੀਂ ਦੱਸੀਆਂ ਨੇਗੀਆਂ ਕਿ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਏਗਾ, ਉੱਥੇ ਸ਼ਰਬਤ ਦੀ ਛਬੀਲ ਲੱਗੀ ਹੋਏਗੀ, ਉੱਥੇ ਛਾਂ ਦਾ ਪ੍ਰਬੰਧ ਹੋਏਗਾ, ਉੱਥੇ ਮੈਡੀਕਲ ਹੈਲਪ ਹੋਏਗੀ, ਉੱਥੇ ਉਹ ਕਿਸੇ ਨੂੰ ਲੋੜ ਪੈ ਜਾਂਦੀ ਆ ਤਾਂ ORS ਘੋਲ ਹੋਏਗਾ। ਇਹ ਤਮਾਮ ਸਾਰੀਆਂ ਫੈਸਿਲਿਟੀਜ਼। ਫਿਰ ਜਿਹੜੀਆਂ AMF ਹੁੰਦੀਆਂ ਨੇਗੀਆਂ, ਉਹ ਮਤਲਬ ਟੋਇਲਟ, ਡਰਿੰਕਿੰਗ ਵਾਟਰ, ਰੈਂਪ ਦੀ ਫੈਸਿਲਿਟੀ ਤੇ ਸਾਡੇ ਵੱਲੋਂ ਵੀਲ ਚੇਅਰ ਦਾ ਪ੍ਰਬੰਧ, ਉੱਥੇ ਵਲੰਟੀਅਰਸ ਦਾ ਪ੍ਰਬੰਧ, ਇਹ ਸਾਰੀਆਂ ਫੈਸਿਲਿਟੀਜ਼ ਉੱਥੇ ਹੋਣਗੀਆਂ। ਔਰ ਅਸੀਂ ਇਹ ਟੀਚਾ ਲੈ ਕੇ ਚੱਲੇ ਹਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਔਰ ਮੇਰੀ ਅਪੀਲ ਵੀ ਹੈਗੀ ਹੈ ਤੁਹਾਡੇ ਮੀਡੀਅਮ ਰਾਹੀਂ ਕਿ ਪਿਛਲੀ ਲੋਕ ਸਭਾ ਦੇ ਵਿੱਚ ਮੋਗੇ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਸਿਰਫ 59% ਸੀ ਤੇ ਇਸ ਵਾਰ ਆਪਾਂ ਨੇ ਉਹ 70 ਤੋਂ ਉੱਪਰ ਲੈ ਕੇ ਜਾਣੀ ਹੈ, ਤਾਂ ਕਿ ਅਸੀਂ ਉਹ ਪੂਰੇ ਦੇਸ਼ ਦੇ ਘੱਟ ਪੋਲਿੰਗ ਵਾਲੇ ਜ਼ਿਲ੍ਹਿਆਂ ਦੇ ਵਿੱਚ ਸ਼ੁਮਾਰ ਨਾ ਹੋਈਏ, ਅਸੀਂ ਵੱਧ ਵਾਲਿਆਂ 'ਚ ਆਈਏ।
ਵੋਟਰ ਆਪਣੇ ਸਮਾਜ ਦਾ ਮਹੱਤਵਪੂਰਨ ਹਿੱਸਾ ਹਨ ਤੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੀ ਸਮੱਸਿਆਵਾਂ ਸੁਣੀਆਂ ਗਈਆਂ, ਜਿਹੜੇ ਉਹਨਾਂ ਦੇ ਪ੍ਰਸ਼ਨ ਸੀ ਜਿਨ੍ਹਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਸੀ ਉਹ ਦੱਸਿਆ ਗਿਆ ਤੇ ਸਕਸ਼ਮ ਐਪ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ, ਘਰੋਂ ਵੋਟ ਪਾਉਣ ਦੀ ਸਹੂਲਤ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਦੂਸਰਾ, ਜਿੱਦਾਂ ਮਾਨਯੋਗ ਡੀਸੀ ਸਾਹਿਬ ਨੇ ਦੱਸਿਆ ਜੀ, ਸੀਨੀਅਰ ਸਿਟੀਜ਼ਨ ਵੋਟਰ ਮੀਟ ਕੀਤੀ ਗਈ ਸੀ। ਉਹ 'ਚ ਪੂਰਾ ਸਰ ਦੀ ਗਾਈਡਲਾਈਨ 'ਚ ਇੱਕ ਹੈਲਥ ਚੈੱਕਅਪ ਕੈਂਪ ਆਰਗੇਨਾਈਜ਼ ਕੀਤਾ ਗਿਆ ਸੀ। ਨਾ ਸਿਰਫ ਸਾਡਾ ਧਿਆਨ ਇਹ ਸੀ ਕਿ ਆਪਾਂ ਵੋਟਾਂ ਲਈ ਉਹਨਾਂ ਨੂੰ ਅਪੀਲ ਕਰਨੀ ਹੈ, ਬਟ ਉਹਨਾਂ ਦੇ ਹੈਲਥ ਵੱਲ, ਕਿਉਂਕਿ ਉਹ ਸਾਡੇ ਮਹੱਤਵਪੂਰਨ ਅੰਗ ਹੈ ਸਾਡੇ ਸਮਾਜ ਦਾ, ਉਸ ਵੱਲ ਵੀ ਧਿਆਨ ਦਿੰਦੇ ਹੋਏ, ਆਪਣਾ ਕਮਿਟਮੈਂਟ ਦਿਖਾਉਂਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਹੈਲਥ ਚੈੱਕਅਪ ਕੈਂਪ ਲਾਇਆ, ਜਿਹੜਾ ਬਹੁਤ ਸਕਸੈਸਫੁਲ ਰਿਹਾ ਤੇ ਤੁਸੀਂ ਸਾਰਿਆਂ ਨੇ ਉਹਨੂੰ ਬਹੁਤ ਚੰਗੀ ਤਰੀਕੇ ਨਾਲ ਪਬਲਿਕ 'ਚ ਆਪਣੀ ਨਿਊਜ਼ ਰਾਹੀਂ ਪਹੁੰਚਾਇਆ ਵੀ ਹੈ। ਇੱਕ ਕੱਲ੍ਹ ਜੀ ਇੱਕ ਵੋਟਰ ਪਲੈਜ ਪਰਫਾਰਮਾ ਸੀਗਾ। ਸਰ ਦਾ ਇਹ ਵਿਜ਼ਨ ਸੀਗਾ ਕਿ ਜਿਹੜੇ ਸਕੂਲ ਦੇ ਬੱਚੇ ਹੈ, ਉਹ ਆਪਣੇ ਘਰ ਜਾ ਕੇ ਵੱਡਿਆਂ ਨੂੰ, ਪੇਰੈਂਟਸ ਨੂੰ ਇਨਕਰੇਜ ਕਰਨ ਕਿ ਤੁਸੀਂ ਵੋਟ ਜ਼ਰੂਰ ਪਾਉਣਾ, ਫਸਟ ਟਾਈਮ ਵੋਟਰ ਤੋਂ ਇਲਾਵਾ ਜਿਹੜੇ ਬੱਚੇ ਹੈ। ਤਾਂ ਫਿਰ ਇਹ 'ਚ ਸਰ ਦੀ ਗਾਈਡਲਾਈਨਸ 'ਚ ਆਪਾਂ 2 ਮਈ ਨੂੰ, ਯਾਨੀ ਕਿ ਕੱਲ੍ਹ, ਜਿੰਨੇ ਸਰਕਾਰੀ ਸਕੂਲ ਹੈ, 850 ਸਰਕਾਰੀ ਸਕੂਲ ਦੇ ਕਰੀਬ ਤੇ ਅਰਾਊਂਡ 50 ਤੋਂ 60 ਪ੍ਰਾਈਵੇਟ ਸਕੂਲਾਂ 'ਚ ਅਸੈਂਬਲੀ ਟਾਈਮ ਸੁਬਾਹ ਪਲੈਜ ਲਈ ਗਈ ਹੈ, ਜਿਸ 'ਚ ਸਕੂਲਾਂ ਦੇ ਪ੍ਰਿੰਸੀਪਲ ਤੋਂ ਲੈ ਕੇ faculty, teaching staff, non teaching staff, ਸਭ ਨੇ ਪਲੈਜ ਲਿਆ ਹੈ ਕਿ ਆਪਾਂ ਵੋਟਾਂ ਜ਼ਰੂਰ ਪਾਵਾਂਗੇ 1 ਨੂੰ। ਤੇ ਬੱਚਿਆਂ ਨੇ ਇਹ ਪਲੈਜ ਲਿਆ ਹੈ ਕਿ ਆਪਣੇ ਘਰਦਿਆਂ ਨੂੰ ਉਹ ਵੋਟ ਪਾਉਣ ਲਈ ਪ੍ਰੇਰਿਤ ਕਰਨਗੇ। ਇਹ 'ਚ ਨਿਵੇਕਲਾ ਉਪਰਾਲਾ ਇਹ ਸੀ ਜੀ ਕਿ ਬੱਚਿਆਂ ਨੂੰ ਇੱਕ ਪ੍ਰਣ ਪੱਤਰ ਦਿੱਤਾ ਗਿਆ ਸੀ, ਆਪਣੇ ਘਰਾਂ 'ਚ ਲੱਗੇ ਸੀ, ਉਹਨਾਂ ਦੇ ਘਰ ਦੇ ਵੱਡੇ ਫੈਮਿਲੀ ਮੈਂਬਰਸ ਨੇ ਉਹਨੂੰ ਭਰਿਆ ਤੇ ਕੱਲ੍ਹ ਉਹ ਦੁਬਾਰਾ ਸਕੂਲਾਂ 'ਚ ਆਪਣੀ ਅਥਾਰਟੀਜ਼ ਨੂੰ ਸਬਮਿਟ ਕੀਤਾ ਤੇ ਇਹਦਾ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ। ਤੇ ਇੱਕ ਗੱਲ ਇਹ ਸਾਹਮਣੇ ਆਈ ਹੈ, ਜਿਹੜੇ ਸਾਡੇ ਪ੍ਰਾਈਵੇਟ ਐਜੂਕੇਸ਼ਨਲ ਅਦਾਰੇ ਹੈ, ਉਹ ਇਲੈਕਸ਼ਨ ਪ੍ਰਕਿਰਿਆ ਤੋਂ ਦੂਰ ਰਹਿੰਦੇ ਸੀ, ਇਸ ਵਾਰ ਉਹ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਹਨ। ਇਲੈਕਟੋਰਲ ਲਿਟਰੇਸੀ ਕਲੱਬ, ਜਿਸ 'ਚ ਮਾਡਲ ਪੋਲਿੰਗ ਬੂਥ ਬਣਾ ਕੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਪ੍ਰੋਸੈਸ ਹੁੰਦੀ ਕਿੱਦਾਂ ਹੈ। ਉਹ ਥਰੂ ਆਊਟ ਦਾ ਡਿਸਟ੍ਰਿਕਟ ਮੋਗੇ 'ਚੋਂ ਕੀਤਾ ਜਾ ਰਿਹਾ ਜੀ। ਉਸ ਤੋਂ ਇਲਾਵਾ ਇੱਕ ਇੰਟਰਨੈਸ਼ਨਲ ਡਾਂਸ ਡੇ ਹੁੰਦਾ ਜੀ, ਇਹ ਹੁੰਦਾ 29th ਨੂੰ ਸੀਗਾ, 29th April ਨੂੰ। ਇਹਦੇ 'ਚ ਜਿਹੜੇ ਸਾਡੇ ਫੀਮੇਲ ਵੋਟਰਸ ਹੈ, ਉਹਨਾਂ ਦੁਆਰਾ VOTING ਦੀ ਮਹੱਤਤਾ ਨੂੰ ਲੈ ਕੇ ਬੋਲੀਆਂ, ਗਿੱਧਾ ਅਤੇ ਪੋਇਮ ਪ੍ਰੈਜ਼ੈਂਟ ਕੀਤੀ ਗਈ ਸੀ ਤੇ ਉਹਨਾਂ ਨੇ ਇਹ ਕਮਿਟਮੈਂਟ ਲਿਆ ਸੀ ਕਿ ਉਹਨਾਂ ਦੇ ਨੇਬਰਹੁੱਡ, ਜਿਹੜਾ ਉਹਨਾਂ ਦਾ ਆਲਾ ਦੁਆਲਾ ਹੈ, ਉਹ ਤੋਂ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਸਾਰਿਆਂ ਨੂੰ ਉਹ ਅਪੀਲ ਕਰਨਗੇ। ਲਾਸਟਲੀ ਜੀ, ਇੱਕ ਜੋ ਵੀ ਆਪਾਂ ਸਵੀਪ ਐਕਟੀਵਿਟੀ ਡੇਲੀ ਕਰਦੇ ਹਾਂ, ਕਿਉਂਕਿ ਸਾਰੇ ਸਵੀਪ ਟੀਮ, ਸਾਡੇ ਐਸਡੀਐਮ ਸਾਹਿਬਾਨ, ਸਾਡੇ ਡੀਸੀ ਸਾਹਿਬ ਦੀ ਗਾਈਡੈਂਸ ਨਾਲ ਡੇਲੀ ਬਹੁਤ ਕੰਮ ਹੋ ਰਿਹਾ, ਜਾਗਰੂਕਤਾ ਤੇ ਸਵੀਪ ਦਾ ਕੰਮ, ਤਾਂ ਉਹਨੂੰ ਆਪਾਂ ਡੇਲੀ ਕੰਪਾਈਲ ਕਰ ਰਹੇ ਹਾਂ। ਉਹਨੂੰ ਸਵੀਪ ਜਿਸਟ ਦਾ ਨਾਮ ਦਿੱਤਾ ਗਿਆ ਹੈ, ਜਿਹਨੂੰ ਮਾਨਯੋਗ ਸੀਈਓ ਪੰਜਾਬ ਜੀ ਨੇ ਵੀ ਰੈਕਗਨਾਈਜ਼ ਕੀਤਾ ਹੈ। ਉਹਨਾਂ ਰਿਕਾਰਡ ਮੇਨਟੇਨੈਂਸ, ਪਬਲਿਕ ਨੂੰ ਇਨਫੋਰਮੇਸ਼ਨ, ਦੋਨੋਂ ਸਾਡੇ ਟਾਰਗੇਟ ਪੂਰੇ ਹੁੰਦੇ ਆ।